ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਚਾਰ ਕੇਸਿਸ ਟ੍ਰੇਸ ਕੀਤੇ ਆ ਪਿਛਲੇ 24 ਘੰਟਿਆਂ 'ਚ। ਇੱਕ ਪੀਐਸ ਵੇਰਕਾ ਦਾ ਹੈ, ਅਸੀਂ ਦੋ ਸਨੈਚਰ ਅਰੈਸਟ ਕੀਤੇ ਆ, ਨਾਲ ਇੱਕ ਬਲੇਨੋ ਕਾਰ ਤੇ ਨਾਲ 10,000 ਰੁਪਏ ਰਿਕਵਰ ਕੀਤੇ ਹੈ। ਇਹਦੇ 'ਚ ਅਸੀਂ ਦੋ ਜਿਹੜੇ ਸਨੈਚਰ ਅਰੈਸਟ ਕੀਤੇ, ਉਹਨਾਂ ਦਾ ਨਾਮ ਹੈ ਅਜੇ ਮਸੀਹ ਤੇ ਬਲਵਿੰਦਰ ਸਿੰਘ। ਇਹਨਾਂ ਨੇ 10,000 ਰੁਪਏ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਤੇ ਜਾ ਕੇ ਉਹਨੂੰ ਕਿਹਾ ਕਿ ਸਾਨੂੰ ਤੂੰ ਪੈਸੇ ਦੇ ਦੇ ਤੇ ਅਸੀਂ ਤੈਨੂੰ ਗੂਗਲ ਪੇ ਕਰ ਦਾਂਗੇ। ਉਹਨੇ ਜਦੋਂ ਪੈਸੇ ਦੇ ਦਿੱਤੇ ਤੇ ਅਜੇ ਮਸੀਹ ਤੇ ਬਲਵਿੰਦਰ ਸਿੰਘ ਇਹ ਪੈਸੇ ਲੈ ਕੇ ਭੱਜ ਗਏ, ਪਰ ਸਾਡੇ ਕੋਲ ਕਾਰ ਦਾ ਨੰਬਰ ਸੀਗਾ ਤੇ ਕਾਰ ਦੇ ਨੰਬਰ ਨੂੰ ਅਸੀਂ ਐਪ ਵਿੱਚ ਪਾ ਕੇ, ਵਾਹਨ ਐਪ ਵਿੱਚ ਪਾ ਕੇ, ਐਡਰੈਸ ਕਢਾ ਕੇ ਆਰਟੀਓ ਆਫਿਸ ਤੋਂ ਤੇ ਅਸੀਂ ਦੋਨਾਂ ਨੂੰ ਅਰੈਸਟ ਕਰ ਲਿਆ। ਨਾਲ ਅਸੀਂ 10,000 ਰੁਪਏ ਵੀ ਬਰਾਮਦ ਕਰ ਲਏ ਤੇ ਉਹਨਾਂ ਦੀ ਬਲੇਨੋ ਕਾਰ ਵੀ ਅਸੀਂ ਕਬਜ਼ੇ 'ਚ ਲੈ ਲਈ ਹੈ। ਇਸ ਤੋਂ ਇਲਾਵਾ ਪੁਲਿਸ ਸਟੇਸ਼ਨ ਏ ਡਿਵੀਜ਼ਨ ਨੇ ਚਾਰ ਚੋਰ ਅਰੈਸਟ ਕੀਤੇ। ਉਹਨਾਂ ਦਾ ਨਾਮ ਹੈ ਨਿਖਿਲ ਕੁਮਾਰ, ਅਦਿੱਤਿਆ, ਅਜੇ ਤੇ ਅਨੁਜ। ਇਹ 174 ਨੰਬਰ FIR ਹੈ 17/10/24 ਦੀ, under section 331(4), 305, 317 BNS, A division police station. ਇਹਦੇ ਨਿਖਿਲ ਕੁਮਾਰ ਹੈਗਾ, ਉਹਨੇ ਆਪਣੇ ਦੋਸਤਾਂ ਨਾਲ ਮਿਲ ਕੇ, ਚਾਰ ਹੋਰ ਦੋਸਤਾਂ ਨਾਲ ਮਿਲ ਕੇ 4,75,000 ਦੀ ਦੁਕਾਨ ਤੋਂ ਚੋਰੀ ਕੀਤੀ ਸੀ। ਜਿਹੜਾ ਨਿਖਿਲ ਹੈਗਾ, ਨਿਖਿਲ ਕੁਮਾਰ ਹੈ, ਉਹਦੀ ਉਮਰ ਕਰੀਬ ਤਕਰੀਬਨ 22 ਸਾਲ ਹੈਗੀ ਹੈ ਤੇ ਉਸੇ ਦੁਕਾਨ ਤੋਂ ਇਹ ਕੰਮ ਕਰਦਾ ਸੀ। 4,75,000 ਤੋਂ ਅਸੀਂ 3,04,000 ਅਸੀਂ ਬਰਾਮਦ ਕਰ ਲਿਆ ਤੇ ਬਾਕੀ ਹਾਲੇ ਇੱਕ ਸਿੱਬੂ ਹੈਗਾ, ਸਨ ਆਫ ਸਿੱਬੂ ਹੈਗਾ, ਇਹ ਹੈਗਾ ਵਾਲਮੀਕੀ ਮਤਲਬ ਭਗਤਾਂ ਵਾਲਾ ਦਾ, ਉਹਨੂੰ ਹਾਲੇ ਅਸੀਂ ਅਰੈਸਟ ਕਰਨਾ ਬਾਕੀ ਹੈ ਤੇ ਉਹਦੀ ਤਕਰੀਬਨ ਉਮਰ 20-21 ਸਾਲ ਹੈਗੀ ਹੈ। ਉਹਦੇ ਪਿੱਛੇ ਅਸੀਂ ਪੁਲਿਸ ਟੀਮਸ ਲਾਈਆਂ ਹੋਈਆਂ ਤੇ ਜਦੋਂ ਉਹ ਵੀ ਮਿਲ ਜੂਗਾ ਤੇ ਹੁਣ ਸਾਨੂੰ ਹੋਰ ਵੀ ਹੈਗਾ ਕਿ ਰਿਕਵਰੀ ਹੋ ਜਾਊਗੀ ਪੈਸਿਆਂ ਦੀ। ਤੇ ਇਸ ਤੋਂ ਇਲਾਵਾ ਅਸੀਂ ਪੀਐਸ ਈ ਡਿਵੀਜ਼ਨ ਵਿੱਚ ਅਸੀਂ ਇੱਕ ਚੋਰ ਅਰੈਸਟ ਕੀਤਾ ਹੈ, 125 ਨੰਬਰ FIR ਹੈ 28/10/24 ਦੀ। ਉਹ ਜਿਹੜਾ ਅਸੀਂ ਚੋਰ ਅਰੈਸਟ ਕੀਤਾ, ਉਹ ਜੁਵਨਾਈਲ ਹੈ, 17.5 ਸਾਲ ਉਹਦੀ ਉਮਰ ਹੈ ਤੇ ਉਹ ਤੋਂ ਅਸੀਂ ਦੋ ਮੋਟਰਸਾਈਕਲ ਬਰਾਮਦ ਕੀਤੇ ਹੈ। ਉਹਨੂੰ ਥਾਣੇ ਵਾਲਿਆਂ ਨੇ ਨਾਕਾ ਲਾਇਆ ਸੀਗਾ ਤੇ ਮੋਚੀ ਬਾਜ਼ਾਰ ਲਾਗੇ, ਤੇ ਜਿਹੜਾ ਅਸੀਂ ਉਹਦੇ ਵਾਹਨ ਐਪ ਤੋਂ ਕਾਗਜ਼ ਚੈੱਕ ਕੀਤੇ ਤੇ ਉਹ ਆਪਣਾ ਹੋਰ ਕਿਸੇ ਦੇ ਨਾਮ ਤੇ ਬੋਲ ਰਹੀ। ਜਦੋਂ ਅਸੀਂ ਪੁੱਛਗਿੱਛ ਕੀਤੀ ਤੇ ਉਹਨੇ ਐਡਮਿਟ ਕੀਤਾ ਕਿ ਉਹ ਚੋਰੀ ਦਾ ਹੈ ਤੇ ਅਸੀਂ ਹੋਰ ਉਹ ਤੋਂ ਪੁੱਛਗਿੱਛ ਕੀਤੀ ਤੇ ਉਹਨੇ ਪਹਿਲਾਂ ਵੀ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਤੇ ਅਸੀਂ ਦੋ ਮੋਟਰਸਾਈਕਲ ਉਹ ਤੋਂ ਬਰਾਮਦ ਕਰ ਲਏ। ਪੁਲਿਸ ਸਟੇਸ਼ਨ ਗੇਟ ਕੀਮਾ ਨੇ ਵੀ ਅਸੀਂ ਦੋ ਅਕਿਊਜ਼ਡ ਅਰੈਸਟ ਕੀਤੇ ਆ। ਇਹ 198 ਨੰਬਰ FIR ਹੈ ਜੀ 27/10/24 ਦੀ, ਗੇਟ ਹਕੀਮਾਂ ਥਾਣੇ ਦੀ। ਉਹਦੇ ਚ ਅਤੁਲ ਕੁਮਾਰ ਕੀਤਾ ਤੇ ਹੰਸਰਾਜ ਕੀਤਾ। ਤੇ ਇਹਨਾਂ ਦੋਨਾਂ ਤੇ ਤਿੰਨ ਤਿੰਨ ਕੇਸ ਆਲਰੇਡੀ ਵੱਖਰੇ ਵੱਖਰੇ ਥਾਣਿਆਂ 'ਚ ਚੱਲ ਰਹੇ ਆ, ਜਿਵੇਂ ਇੱਕ ਕੇਸ ਚੋਰੀ ਦਾ ਚੱਲ ਰਿਹਾ ਹੈ ਅਤੁਲ ਕੁਮਾਰ ਦਾ ਤੇ ਐਨਡੀਪੀਐਸ ਦਾ ਇਸਲਾਮਾਬਾਦ, ਤੇ ਇੱਕ ਸਨੈਚਿੰਗ ਦਾ ਪੀਐਸ ਗੇਟ ਹਕੀਮਾਂ 'ਚ, ਤੇ ਹੰਸਰਾਜ ਦਾ ਅਸੀਂ ਕੀਤਾ ਕਿ ਉਹਦੇ ਤੇ ਵੀ ਤਿੰਨ ਕੇਸ ਚੱਲ ਰਹੇ ਹੈ। ਤੇ ਇਹਨਾਂ ਤੋਂ ਅਸੀਂ 100 ਗ੍ਰਾਮ ਸੋਨਾ ਰਿਕਵਰ ਕੀਤਾ ਤੇ 20 ਗ੍ਰਾਮ ਚਾਂਦੀ ਰਿਕਵਰ ਕੀਤੀ ਹੈ ਜੀ। ਤੇ ਇਹਦੇ ਤੇ ਵੀ ਇੱਕ ਚੱਲ ਰਿਹਾ ਜੀ, ਇਸਲਾਮਾਬਾਦ ਥਾਣੇ ਦਾ ਵੀ ਕੇਸ ਚੱਲ ਰਿਹਾ ਤੇ ਹੋਰ ਵੀ ਇਹਦੇ ਤੇ ਚੱਲ ਰਿਹਾ ਹੈ। ਇਸ ਤੋਂ ਇਲਾਵਾ ਅਸੀਂ ਇੱਕ ਪੀਓ ਅਰੈਸਟ ਕੀਤਾ ਹੈ, FIR number 111 ਹੈਗੀ ਹੈ ਪੀਐਸ ਗੇਟ ਹਕੀਮਾਂ ਦੀ 2020 ਦੀ, ਤੇ ਉਹਦਾ ਪੀਓ ਦਾ ਨਾਮ ਹੈ ਰਾਹੁਲ ਅਲਾਇਸ ਗੋਗਲੀ। ਇਹ ਲੇਬਰ ਕਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਠੀਕ ਹੈ।
ਤੇ ਮੈਂ ਇਹੀ ਕਨਵੇ ਕਰਨਾ ਚਾਹੁੰਦਾ ਕਿ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਆਪਣਾ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤੇ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ ਵਚਨਬੱਧ ਹੈ। ਧੰਨਵਾਦ।